ਮੈਡਮ, ਅੱਜ ਸਾਈਕਲ ਰੈਲੀ ਕੱਢੀ ਜਾ ਰਹੀ ਹੈ, ਕੀ ਮੋਟਿਵ ਹੈ?
ਹਾਂਜੀ, ਅੱਜ WorldEnvironmentDay ਦੇ ਮੌਕੇ ਤੇ ਅ, ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਬੱਚਿਆਂ, ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਲਈ ਮਾਸਟਰਮਾਈਂਡ ਇੰਸਟੀਚਿਊਟ, ਜਿਹੜਾ ਕਿ ਮਨੀ ਗੋਗਿਆ ਜੀ ਵੱਲੋਂ ਚਲਾਇਆ ਜਾਂਦਾ ਹੈ, ਇਹਨਾਂ ਵੱਲੋਂ ਇੱਕ ਬਹੁਤ ਨਵੇਂ ਨਵੇਕਲੀ ਪਹਿਲ ਕੀਤੀ ਗਈ ਹੈ ਕਿ ਬੱਚਿਆਂ ਦੇ ਅ, ਸਾਈਕਲ ਰੈਲੀ ਦੇ ਰਾਹੀਂ WorldEnvironmentDay ਬਾਰੇ ਜਾਗਰੂਕਤਾ ਫੈਲਾਈ ਜਾਵੇ ਅਤੇ ਅ, ਪੌਦਾ ਰੋਪਣ ਵੀ ਕੀਤਾ ਜਾਵੇ ਕਿ ਪੌਦੇ ਲਗਾਏ ਜਾਣ। ਅ, ਨਾਲ ਹੀ ਇਹ ਕਲੋਥ ਬੈਗਸ ਵੀ ਪ੍ਰਮੋਟ ਕਰ ਰਹੇ ਨੇ ਤਾਂ ਕਿ ਅਸੀਂ ਪਲਾਸਟਿਕ ਤੋਂ ਬਚ ਸਕੀਏ ਔਰ ਜ਼ਿਆਦਾ ਤੋਂ ਜ਼ਿਆਦਾ ਸਸਟੇਨੇਬਲ ਪ੍ਰੈਕਟਿਸਿਸ ਅਸੀਂ ਅਡਾਪਟ ਕਰ ਸਕੀਏ। ਤੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਸਪੋਰਟ ਕਰਦਾ ਹੈ ਔਰ ਬਹੁਤ ਸ਼ਲਾਘਾ ਕਰਦਾ ਹੈ ਕਿ ਇਹ- ਇਹੋ ਜਿਹੀ ਸੰਸਥਾਵਾਂ ਆਪਣੇ ਵੱਲੋਂ ਯੋਗਦਾਨ ਪਾ ਕੇ ਸਾਡੇ ਜ਼ਿਲ੍ਹੇ ਦੇ ਵਿੱਚ ਵਾਤਾਵਰਣ ਬਾਰੇ ਜਾਗਰੂਕਤਾ ਪੈਦਾ ਕਰ ਰਹੀਆਂ ਔਰ ਆਪਦਾ ਯੋਗਦਾਨ ਪਾ ਕੇ ਛੋਟਾ ਛੋਟਾ ਬਦਲਾਵ ਲੈ ਕੇ ਆ ਰਹੇ।
ਸਾਈਕਲ ਰੈਲੀ ਕੱਢੀ ਜਾ ਰਹੀ ਹੈ, ਕੀ ਮੋਟਿਵ ਹੈ ਸਾਈਕਲ ਰੈਲੀ ਦਾ ਜੀ?
ਅ, ਪਹਿਲੇ ਤਾਂ ਇਨਵਾਇਰਨਮੈਂਟ ਡੇ ਪੰਜ ਜੂਨ ਨੂੰ ਜਿਸ ਤਰ੍ਹਾਂ ਮਨਾਇਆ ਜਾ ਰਿਹਾ, ਉਹਦੇ ਉਪਲਕਸ਼ ਦੇ ਵਿੱਚ ਸਾਈਕਲ ਰੈਲੀ ਦਾ ਆਯੋਜਿਤ ਕੀਤਾ ਗਿਆ ਮਾਸਟਰਮਾਈਂਡ ਇੰਸਟੀਚਿਊਟ ਵੱਲੋਂ। ਤੇ ਮੈਂ ਉਹਦੇ ਨਾਲ ਹੀ ਦੱਸਣਾ ਚਾਹੂੰਗਾ, ਇੱਕ ਯੂਨੀਕ ਸਮਰ ਕੈਂਪ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚ ਬੱਚਿਆਂ ਨੂੰ ਵੱਖ-ਵੱਖ ਅਦਾਰਿਆਂ ਦੇ ਵਿੱਚ ਵਿਜ਼ਿਟ ਕਰਵਾਇਆ ਜਾਏਗਾ। ਬੈਂਕ 'ਚ ਟ੍ਰਾਂਜੈਕਸ਼ਨ ਕਿੱਦਾਂ ਹੁੰਦੀ ਹੈ, ਡੀਸੀ ਆਫਿਸ ਦੇ ਵਿੱਚ ਆ ਕੇ ਕੰਮ ਕਿੱਦਾਂ ਹੁੰਦਾ ਹੈ, ਕਾਰਪੋਰੇਸ਼ਨ 'ਚ ਕਿੱਦਾਂ ਹੁੰਦਾ ਹੈ। ਉਹਦੇ ਨਾਲ ਨਾਲ ਹੀ ਜਿਹੜੀ ਹੁਸ਼ਿਆਰਪੁਰ ਨੂੰ ਕੁਦਰਤ ਦੀ ਦੇਣ ਹੈ, ਸੱਤ ਡੈਮ ਤੇ ਨਾਲ ਨਾਲ ਹੀ ਪਾਰਕ ਹੈਗੇ ਆ, ਉਹਨਾਂ ਦੇ ਵਿੱਚ ਵੀ ਘੁਮਾਇਆ ਜਾਏਗਾ। ਤੇ ਅੱਜ ਬੜਾ ਵਧੀਆ ਮੌਕਾ ਹੈ ਜਦ ਬੱਚਿਆਂ ਨੂੰ ਇਨਵਾਇਰਨਮੈਂਟ ਡੇ ਦੇ ਮੌਕੇ ਤੇ ਸਾਡੇ ਸਰਾਊਂਡਿੰਗਸ ਦੇ ਬਾਰੇ ਪਤਾ ਲੱਗੇਗਾ। ਉੱਥੇ ਹੀ ਅਸੀਂ ਇੱਕ ਸਾਈਕਲ ਰੈਲੀ ਦਾ ਆਯੋਜਿਤ ਕੀਤਾ ਹੈ, ਜਿੱਥੇ ਅ, ਪੰਜਾਹ ਤੋਂ ਵੱਧ ਬੱਚਿਆਂ ਨੇ, ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ। ਤੇ ਉਹ ਰੈਲੀ ਨੂੰ ਡੀਸੀ ਆਫਿਸ ਤੋਂ, ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਹੁਸ਼ਿਆਰਪੁਰ ਤੋਂ ਫਲੈਗ ਆਫ ਕੀਤਾ ਜਾਏਗਾ ਡੀਸੀ ਮੈਮ ਦੁਆਰਾ। ਤੇ ਮੈਂ thanks ਕਰਨਾ ਚਾਹੂੰਗਾ ਮੈਮ ਦਾ, ਜਿਹੜੇ ਕਿ ਇਨੀਸ਼ੀਏਟਿਵ ਰਿਗਾਰਡਿੰਗ ਕਲੀਨਲੀਨੈਸ ਜਾਂ ਹੋਵੇ ਜਾਂ ਹੁਸ਼ਿਆਰਪੁਰ ਦੇ ਲਈ ਹੋਵੇ, ਆਏ ਸਮੇਂ ਲੈਂਦੇ ਹੀ ਰਹਿੰਦੇ ਨੇ। ਤੇ ਅ, ਅੱਜ ਇਨਵਾਇਰਨਮੈਂਟ ਡੇ ਦੇ ਮੌਕੇ ਅਸੀਂ ਇੱਕ ਮਾਸਟਰਮਾਈਂਡ ਇੰਸਟੀਚਿਊਟ ਵੱਲੋਂ ਇਨੀਸ਼ੀਏਟ ਲਿੱਤਾ ਹੈ ਤੇ ਇੱਕ ਕੈਂਪੇਨ ਸ਼ੁਰੂ ਕਰ ਰਹੇ ਹਾਂ, ਜਿਹਦਾ ਨਾਮ ਹੈ ਥੈਲਾ ਕੈਂਪੇਨ। ਸਾਡੇ ਕੋਲ ਲਗਭਗ ਦੋ ਢਾਈ ਸੌ ਗ੍ਰਾਮ ਦਾ ਫੋਨ ਤਾਂ ਜੇਬ 'ਚ ਰੱਖ ਹੋ ਜਾਂਦਾ ਹੈ, ਬਟ ਥੈਲਾ ਰੱਖਣ 'ਚ ਸਾਨੂੰ ਅ, ਇੱਕ ਸ਼ਰਮ ਜਿਹੀ ਮਹਿਸੂਸ ਹੁੰਦੀ ਹੈ ਕਿ ਥੈਲਾ ਲੈ ਕੇ ਜਾਈਏ ਅਸੀਂ। ਤੇ ਉਹਦੇ ਵਿੱਚ ਮੈਂ ਕਹਿਣਾ ਚਾਹੂੰਗਾ, ਅੱਜ ਦਾ ਫੈਸ਼ਨ ਥੈਲਾ ਸਾਨੂੰ ਬਣਾ ਲੈਣਾ ਚਾਹੀਦਾ ਹੈ, ਕਿਉਂਕਿ ਜਦ ਸਾਡੇ ਕੋਲ ਥੈਲਾ ਹੋਏਗਾ, ਮੈਂ ਤਾਂ ਇਹ ਕਹੂੰਗਾ, ਤਾਂ ਹੀ ਸਮਾਨ ਘਰ ਆਵੇ, ਨਹੀਂ ਤਾਂ ਸਮਾਨ ਘਰ ਨਾ ਆਵੇ। ਅਕਸਰ ਹੁੰਦਾ ਕਿ ਅਸੀਂ ਥੈਲੇ ਵਾਲੀ ਆਦਤ ਤਾਂ ਪਾ ਲਈ ਹੈ, ਬਟ ਸ਼ਾਪਿੰਗ ਕਰਦੇ ਟਾਈਮ ਜਾਂ ਬਾਜ਼ਾਰ 'ਚ ਸਬਜ਼ੀਆਂ ਖਰੀਦਦੇ ਟਾਈਮ ਸੱਤ ਅੱਠ ਲਿਫਾਫੇ ਥੈਲੇ ਦੇ ਵਿੱਚ ਪਾ ਲੈਂਦੇ ਆ, ਤੇ ਉਹ ਵੀ ਇੱਕ ਗਲਤ ਹੈ। ਅਸੀਂ ਆਪਣੇ ਵੱਲੋਂ ਥੈਲਾ ਯੂਜ਼ ਕਰ ਰਹੇ ਹਾਂ, ਬਟ ਇਨਡਾਇਰੈਕਟਲੀ ਲਿਫਾਫਿਆਂ ਨੂੰ ਵੀ ਲੈ ਕੇ ਜਾ ਰਹੇ ਹਾਂ। ਮੈਂ ਕਹਿਣਾ ਚਾਹੂੰਗਾ, ਅਗਰ ਤੁਸੀਂ ਇੱਕ ਥੈਲੇ 'ਚ ਤੁਹਾਨੂੰ ਲੱਗਦਾ ਹੈ ਕਿ ਸਮਾਨ ਮਿਕਸ ਹੋ ਰਿਹਾ, ਤੁਹਾਡੀਆਂ ਸਬਜ਼ੀਆਂ ਫਲ ਮਿਕਸ ਹੋ ਰਹੇ ਹੈ, ਤਾਂ ਉਹਦੀ ਜਗ੍ਹਾ ਪਾਕਟ ਵਾਲਾ ਥੈਲਾ ਲੈ ਸਕਦੇ ਹੋ, ਸਾਰਾ ਸਮਾਨ ਅਲੱਗ-ਅਲੱਗ ਆ ਜਾਏਗਾ। ਇੱਕ ਛੋਟੀ ਜਿਹੀ ਸ਼ੁਰੂਆਤ ਕਰੀਏ, ਉਹ ਸ਼ੁਰੂਆਤ ਆਪਣੇ ਆਪ ਲਈ ਤੇ ਆਪਣੇ ਵਾਤਾਵਰਣ ਲਈ ਸਾਨੂੰ ਖੁਦ ਕਰਨੀ ਪਏਗੀ।
ਹੁਸ਼ਿਆਰਪੁਰ ਦੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਇਸ ਰੈਲੀ ਨੂੰ?
ਹੁਸ਼ਿਆਰਪੁਰ ਦੀ ਪਬਲਿਕ ਨੂੰ ਇੱਕ ਹੀ ਸੰਦੇਸ਼ ਹੈਗਾ, ਇਨਵਾਇਰਨਮੈਂਟ ਡੇ ਹੈ, ਆਪਣੇ ਸਰਾਊਂਡਿੰਗਸ ਹੈ। ਇਨਵਾਇਰਨਮੈਂਟ ਡੇ ਦਾ ਮਤਲਬ ਇਹੀ ਨਹੀਂ ਹੈ ਕਿ ਅਸੀਂ ਪੇੜ ਪੌਦੇ ਲਗਾ ਲਈਏ ਜਾਂ ਜਾਂ ਫਿਰ ਥੋੜਾ ਜਿਹਾ ਘੁੰਮ ਫਿਰ ਲਈਏ, ਇਨਵਾਇਰਨਮੈਂਟ ਦੇਖ ਲਈਏ। ਇਨਵਾਇਰਨਮੈਂਟ ਦਾ ਮਤਲਬ ਹੈ ਸਾਡੀ ਸਰਾਊਂਡਿੰਗਸ, ਹਰ ਇੱਕ ਉਹ ਚੀਜ਼, ਚਾਹੇ ਉਹ ਲਿਵਿੰਗ ਹੈ, ਚਾਹੇ ਉਹ ਸ- ਅਹ ਸਾਡੇ ਇਨਵਾਇਰਨਮੈਂਟ ਦਾ ਹਿੱਸਾ ਹੈ, ਉਹ ਸਾਨੂੰ ਦੇਖਭਾਲ ਉਹਦੀ ਕਰਨੀ ਚਾਹੀਦੀ ਹੈ, ਉਹਨੂੰ ਕੰਜ਼ਰਵ ਰੱਖਣਾ ਚਾਹੀਦਾ ਹੈ। ਪਾਣੀ ਤੋਂ ਲੈ ਕੇ ਅਹ, ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ, ਚਾਹੇ ਉਹ ਪੇੜ ਪੌਦੇ ਹੈਗੇ ਆ, ਚਾਹੇ ਉਹ ਸਫਾਈ ਦਾ ਹੀ ਧਿਆਨ ਹੈਗਾ, ਹਰ ਇੱਕ ਪੱਖੋਂ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਤੇ ਹੁਸ਼ਿਆਰਪੁਰ ਦੀ ਗੁਜ਼ਾ- ਹੁਸ਼ਿਆਰਪੁਰ ਦੀ ਪਬਲਿਕ ਨੂੰ ਇੱਕ ਹੀ ਗੁਜ਼ਾਰਿਸ਼ ਹੈ ਕਿ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕੁਦਰਤ ਦੀ ਦੇਣ ਹੁਸ਼ਿਆਰਪੁਰ ਨੂੰ ਸਾਂਭਿਆ ਹੋਇਆ ਹੈ, ਤੇ ਵੱਧ ਤੋਂ ਵੱਧ ਇਹਨੂੰ ਸੰਜੋ ਕੇ ਰੱਖੀਏ।